ਪੁਰਾਣੀਆਂ ਮਾਈਆਂ ਜਿਹੜੀਆਂ ਸਨ, ਉਹ ਹੱਥ ਵਾਲੀ ਮਧਾਣੀ ਨਾਲ ਦਹੀਂ ਨੂੰ ਰਿੜਕਦੀਆਂ ਸਨ। ਹੁਣ ਉਹ ਜਿਸ ਰਵਾਨਗੀ ਦੇ ਨਾਲ, ਜਿਸ ਪੇਸ਼ੈਂਸ ਦੇ ਨਾਲ, ਜਿੰਨੇ ਧੀਰਜ ਦੇ ਨਾਲ ਉਸ ਮਧਾਣੀ ਨੂੰ ਗੇੜਦੀਆਂ ਸਨ, ਪੂਰੀ ਇੱਕ ਲੈਅ ਦੇ ਨਾਲ। ਹੁਣ ਜਦੋਂ ਬੱਚੇ ਹੁੰਦੇ ਆ, ਅਸੀਂ ਉਹਨਾਂ ਦੀ ਗੋਦ ਵਿੱਚ ਜਾ ਕੇ ਬਹਿਣਾ ਤੇ ਜ਼ੋਰ ਜ਼ੋਰ ਦੀ ਉਹਨਾਂ ਆਖਣਾ ਵੀ ਭਾਂਡਾ ਟੁੱਟ ਜਾਏਗਾ। ਉਹ ਪ੍ਰਕਿਰਿਆ ਦੇ ਨਾਲ ਹੀ ਉਹਦੇ ਵਿੱਚੋਂ ਮੱਖਣ ਨਿਕਲਣਾ, ਕਾਹਲੀ ਨਾਲ ਨਹੀਂ ਨਿਕਲਣਾ। ਜਾਣਾ ਕਿਤੇ ਨਹੀਂ, ਭੱਜਣਾ ਕਿਤੇ ਨਹੀਂ, ਕੋਈ ਰਿਕਾਰਡ ਨਹੀਂ ਕਾਇਮ ਕਰਨਾ, ਕੋਈ ਗਿਣਤੀ ਨਹੀਂ ਕਰਨੀ। ਉਹਦੇ 'ਚ ਆਪਣੀ ਭੁੱਖ ਵੇਖੀ ਜਾਣੀ ਹੈ ਵੀ ਮੈਂ ਇੰਨਾ ਖਾ ਕੇ ਇੰਨਾ ਪਚਾ ਸਕਦਾ। ਉਹਦੇ 'ਚ ਇਹ ਨਹੀਂ ਹੁੰਦਾ ਵੀ ਮੈਂ 20 ਰੋਟੀਆਂ ਖਾਣੀਆਂ ਹੀ ਖਾਣੀਆਂ ਨੇ। ਜਿਹੜਾ ਬੰਦਾ ਆਪਣੇ ਸਰੀਰ ਦੀ ਲੋੜ ਮੁਤਾਬਕ ਛਕਦਾ ਵੀ ਅੱਜ ਭੁੱਖ ਵੱਧ ਹੈ ਤੇ ਅੱਧਾ ਪ੍ਰਸ਼ਾਦਾ ਵੱਧ ਛਕਿਆ ਜਾਏਗਾ, ਨਹੀਂ ਭੁੱਖ ਤੇ ਘੱਟ ਛਕਿਆ ਜਾਏਗਾ। ਮੈਂ ਕੋਈ ਗਿਣਤੀ ਕਰਨ ਲਈ ਥੋੜ੍ਹਾ ਛਕ ਰਿਹਾ, ਮੈਂ ਤਾਂ ਆਪਣੇ ਸਰੀਰ ਦੇ ਸਕੂਨ ਲਈ, ਸਰੀਰ ਦੀ ਐਨਰਜੀ ਲਈ, ਸਰੀਰ ਦੀ ਤਾਕਤ ਲਈ, ਸਰੀਰ ਨੂੰ ਜਿਉਂਦਿਆਂ ਰੱਖਣ ਲਈ ਛਕ ਰਿਹਾ। ਪੁਰਾਣੀਆਂ ਮਾਈਆਂ ਜਿਹੜੀਆਂ ਸਨ, ਉਹ ਹੱਥ ਵਾਲੀ ਮਧਾਣੀ ਨਾਲ ਦਹੀਂ ਨੂੰ ਰਿੜਕਦੀਆਂ ਸਨ। ਤੇ ਬੱਚੇ ਹੁੰਦਿਆਂ ਕਈ ਵਾਰ ਉਹਨਾਂ ਦੀ ਗੋਦ ਵਿੱਚ ਜਾ ਬਹਿਣਾ ਤੇ ਆਖਣਾ ਮੈਂ ਵੀ ਰਿੜਕਣਾ। ਹੁਣ ਉਹ ਜਿਸ ਰਵਾਨਗੀ ਦੇ ਨਾਲ, ਜਿਸ ਪੇਸ਼ੈਂਸ ਦੇ ਨਾਲ, ਜਿੰਨੇ ਧੀਰਜ ਦੇ ਨਾਲ ਉਸ ਮਧਾਣੀ ਨੂੰ ਗੇੜਦੀਆਂ ਸਨ, ਪੂਰੀ ਇੱਕ ਲੈਅ ਦੇ ਨਾਲ। ਹੁਣ ਜਦੋਂ ਬੱਚੇ ਹੁੰਦੇ ਆ, ਅਸੀਂ ਉਹਨਾਂ ਦੀ ਗੋਦ ਵਿੱਚ ਜਾ ਕੇ ਬਹਿਣਾ ਤੇ ਜ਼ੋਰ ਜ਼ੋਰ ਦੀ ਉਹਨਾਂ ਆਖਣਾ ਵੀ ਭਾਂਡਾ ਟੁੱਟ ਜਾਏਗਾ, ਤੇ ਜੇ ਭਾਂਡਾ ਜ਼ਿਆਦਾ ਭਰਿਆ ਤੇ ਬਾਹਰ ਡੁੱਲੇਗਾ ਦਹੀਂ। ਵੀ ਇੱਦਾਂ ਨਹੀਂ, ਉਹਦੀ ਇੱਕ ਪ੍ਰਕਿਰਿਆ ਹੈ ਵੀ ਉਹਨੂੰ ਰਿੜਕਣਾ ਬੜੇ ਸਹਿਜ ਸਹਿਜ ਨਾਲ, ਕਾਹਲੀ ਕੋਈ ਨਹੀਂ, ਜਾਣਾ ਕਿਤੇ ਨਹੀਂ। ਉਹ ਪ੍ਰਕਿਰਿਆ ਦੇ ਨਾਲ ਹੀ ਉਹਦੇ ਵਿੱਚੋਂ ਮੱਖਣ ਨਿਕਲਣਾ, ਕਾਹਲੀ ਨਾਲ ਨਹੀਂ ਨਿਕਲਣਾ। ਬੜੇ ਸਹਿਜ ਨਾਲ ਉਹਨਾਂ ਨੇ ਉਹਨੂੰ ਧੀਰਜ ਦੇ ਨਾਲ, ਪੇਸ਼ੈਂਸ ਦੇ ਨਾਲ, ਪੂਰੀ ਇੱਕ ਲੈਅ ਤੇ ਰਵਾਨਗੀ ਦੇ ਨਾਲ ਉਹਨੂੰ ਰਿੜਕਣਾ। ਤੇ ਇਹ ਤਾਂ ਉਹਨਾਂ ਦਾ ਰੋਜ਼ ਦਾ ਕੰਮ ਸੀ। ਉਹਨਾਂ ਨੂੰ ਪਤਾ ਸੀ ਵੀ ਧੀਰਜ ਦੇ ਨਾਲ, ਟਿਕਾਅ ਦੇ ਨਾਲ, ਇੱਕ ਰਵਾਨਗੀ ਦੇ ਨਾਲ, ਇੱਕ ਲੈਅ ਦੇ ਨਾਲ ਇਹ ਸਾਰਾ ਕਾਰਜ ਸਫਲ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਇਸੇ ਤਰ੍ਹਾਂ ਜਿਹੜਾ ਚਿੰਤਨ ਹੈ ਨਾ, ਉਹ ਧੀਰਜ ਮੰਗਦਾ, ਪੇਸ਼ੈਂਸ ਮੰਗਦਾ, ਟਿਕਾਓ ਮੰਗਦਾ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ। ਜਾਣਾ ਕਿਤੇ ਨਹੀਂ, ਭੱਜਣਾ ਕਿਤੇ ਨਹੀਂ, ਕੋਈ ਰਿਕਾਰਡ ਨਹੀਂ ਕਾਇਮ ਕਰਨਾ, ਕੋਈ ਗਿਣਤੀ ਨਹੀਂ ਕਰਨੀ। ਕਿਹਦੇ ਲਈ ਕਰਨੀ ਹੈ? ਉਹ ਨਿੱਜ ਲਈ ਹੈ ਸਾਰਾ ਕੁਝ। ਉਹਦੇ 'ਚ ਆਪਣੀ ਭੁੱਖ ਵੇਖੀ ਜਾਣੀ ਹੈ ਵੀ ਮੈਂ ਇੰਨਾ ਖਾ ਕੇ ਇੰਨਾ ਪਚਾ ਸਕਦਾ। ਉਹਦੇ 'ਚ ਇਹ ਨਹੀਂ ਹੁੰਦਾ ਵੀ ਮੈਂ 20 ਰੋਟੀਆਂ ਖਾਣੀਆਂ ਹੀ ਖਾਣੀਆਂ ਨੇ। ਕੀ ਮਸਲਾ ਇਸ ਗੱਲ ਦਾ? ਜਿਹੜਾ ਬੰਦਾ ਇਹ ਮਿੱਥ ਕੇ ਚੱਲਦਾ ਵੀ ਮੈਂ 5 ਪ੍ਰਸ਼ਾਦੇ ਸਵੇਰੇ ਛਕਣੇ ਨੇ, 5 ਹੀ ਰਾਤ ਨੂੰ ਛਕਣੇ ਨੇ। ਹੁਣ ਮੰਨ ਲਓ ਜਿਸ ਦਿਨ ਉਹਨੂੰ ਭੁੱਖ ਜ਼ਿਆਦੀ ਹੈ ਜਾਂ ਜਿਸ ਦਿਨ ਭੁੱਖ ਘੱਟ ਹੈ। ਇਹਦਾ ਮਤਲਬ ਉਹਨੇ ਸਰੀਰ ਨੂੰ ਕੀ ਸਮਝਿਆ? ਇਹ ਭਾਂਡਾ ਹੈ ਤੇ ਇੰਨੀ ਚੀਜ਼ ਇਹਦੇ ਨੱਪ ਕੇ ਪਾਉਣੀ ਪਾਉਣੀ, ਭਾਵੇਂ ਔਖੀ ਪਵੇ ਭਾਵੇਂ ਸੌਖੀ ਪਵੇ। ਜਿਹੜਾ ਬੰਦਾ ਆਪਣੇ ਸਰੀਰ ਦੀ ਲੋੜ ਮੁਤਾਬਕ ਛਕਦਾ ਹੈ ਵੀ ਅੱਜ ਭੁੱਖ ਵੱਧ ਹੈ ਤੇ ਅੱਧਾ ਪ੍ਰਸ਼ਾਦਾ ਵੱਧ ਛਕਿਆ ਜਾਏਗਾ, ਨਹੀਂ ਭੁੱਖ ਤੇ ਘੱਟ ਛਕਿਆ ਜਾਏਗਾ। ਮੈਂ ਕੋਈ ਗਿਣਤੀ ਕਰਨ ਲਈ ਥੋੜ੍ਹਾ ਛਕ ਰਿਹਾ, ਮੈਂ ਤਾਂ ਆਪਣੇ ਸਰੀਰ ਦੇ ਸਕੂਨ ਲਈ, ਸਰੀਰ ਦੀ ਐਨਰਜੀ ਲਈ, ਸਰੀਰ ਦੀ ਤਾਕਤ ਲਈ, ਸਰੀਰ ਨੂੰ ਜਿਉਂਦਿਆਂ ਰੱਖਣ ਲਈ ਛਕ ਰਿਹਾ। ਇਸੇ ਤਰ੍ਹਾਂ ਜਿਹੜਾ ਚਿੰਤਨ ਹੈ, ਜੇ ਉਹ ਵਿਚਾਰ ਦਾ ਜਿਹੜਾ ਚਿੰਤਨ ਹੈ, ਉਹਦੇ 'ਚ ਦੌੜ ਕੋਈ ਨਹੀਂ, ਉਹ 'ਚ ਗਿਣਤੀ ਕੋਈ ਨਹੀਂ ਹੁੰਦੀ, ਉਹਦੇ 'ਚ ਆਪਣੀ ਸੈਟਿਸਫੈਕਸ਼ਨ ਹੁੰਦੀ ਹੈ, ਤਸੱਲੀ ਹੁੰਦੀ ਹੈ, ਮਨ ਦਾ ਆਨੰਦ ਹੁੰਦਾ ਹੈ। ਉਹਦੇ 'ਚ ਕੁਝ ਖੋਜਣਾ ਹੁੰਦਾ ਹੈ, ਕੁਝ ਪਾਉਣਾ ਹੁੰਦਾ ਹੈ, ਕੁਝ ਲੱਭਣਾ ਹੁੰਦਾ ਹੈ। ਤੋ ਪਾਤਸ਼ਾਹ ਕਹਿੰਦੇ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਜਦੋਂ ਮਨ ਕਰਕੇ ਅਸੀਂ ਵਿਚਾਰ ਕਰਦੇ, ਉਹਨੂੰ ਰਿੜਕਦੇ ਹਾਂ।